ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੁਹਾਡਾ ਕਰਦੇ ਜੀ ਅੱਜ ਦੇ ਬਲੌਗ 'ਚ ਸਵਾਗਤ। ਤੇ ਲੱਗੇ ਹੋਏ ਜੀ ਕੰਮਕਾਰ। ਬਾਕੀ ਆਪਣੇ ਇੱਧਰ ਧਾਨ ਵੱਢ ਹੋ ਗਏ ਜੀ, ਕੱਲ੍ਹ ਝਾੜ ਤੇ ਤੇ ਇਹ ਇਹਦਾ ਬਲੌਗ ਬਣਿਆ ਨਹੀਂ ਹੈ ਕਿਉਂਕਿ ਹਨੇਰਾ ਹੋ ਗਿਆ ਤੇ ਕੱਲ੍ਹ, ਤਾਂ ਕਰਕੇ। ਤੇ ਬਾਕੀ ਇੱਧਰ ਆੜ ਪਾਈ ਜੀ ਹੁਣ ਆ ਖਾਲੀ ਪਿੱਛੇ, ਇਹ ਸਵਾਰ ਘਾਟੇ ਆ। ਤੇ ਉੱਧਰ ਡੈਡੀ ਗਏ ਵੀ ਮੋਟਰ ਚਲਾਉਣ। ਇੱਧਰ ਆ ਨੱਕਾ ਜੀ ਆਪਣਾ, ਤੇ ਪਾਣੀ ਛੱਡਣਾ ਜੀ ਬੂਟਿਆਂ ਨੂੰ, ਕਿਉਂਕਿ ਲੇਬਰ ਦੀ ਕਮੀ ਕਰਕੇ ਬੂਟੇ ਆਪਣੇ ਰਹਿ ਗਏ ਪੱਟ ਹੋਣ। ਤੇ ਆ ਦਿਖਦੇ ਹੋਣੇ ਤੁਹਾਨੂੰ ਉਹ ਸਾਹਮਣੇ ਇੱਧਰ ਇੰਨੇ ਇੰਨੇ ਕੁ ਪੱਟ ਹੋਏ ਜੀ ਆਹ। ਤੇ ਬਾਕੀ ਇੱਧਰਲੀ ਸਾਈਡ ਆ ਸਾਰੇ ਖੜੇ ਆ ਤਾਂ ਕਰਕੇ। ਤੇ ਬਾਕੀ ਦਿਖਾਉਂਦੇ ਤੁਹਾਨੂੰ, ਬਣੇ ਰਹੋ ਤੁਸੀਂ ਵੀਡੀਓ ਦੇ ਨਾਲ, ਬੈਕ ਕੈਮਰੇ ਨਾਲ ਦਿਖਾਉਂਦੇ ਤੁਹਾਨੂੰ। ਲੋ ਜੀ, ਆਹ ਬਣਾਈ ਹੈ ਜੀ ਖਾਲੀ, ਇੱਧਰ ਕਰਤੀ ਐ ਸਾਫ਼। ਦੇਖਦੇ ਜੀ ਹੁਣ ਪਾਣੀ ਚੜਾਇਆ, ਕਿਉਂਕਿ ਉਹ ਖੇਤ ਪਰਲਾ ਮਾੜਾ ਜਿਹਾ ਉੱਚਾ ਹੈ ਜੀ, ਉੱਥੇ ਤੇ ਨੀਵਾਂ ਜਿਹਾ ਤਾਂ ਕਰਤਾ ਕਹੀ ਨਾਲ। ਬਾਕੀ ਦੇਖਦੇ ਆ, ਕੱਲ੍ਹ ਨੂੰ ਆਉਣਾ ਜੀ ਲੇਬਰ ਨੇ, ਧਾਨ ਵੱਢਣੇ ਵਾਲੀ ਨੇ। ਆਹ ਰਹਿੰਦਾ ਜੀ ਇਹ ਆਪਣਾ ਇੱਕ ਖੱਤਾ, ਤੇ ਇੱਕ ਖੱਤਾ ਉਹ ਪਰਾਂ ਰਹਿੰਦਾ ਜੀ ਵੱਢਣੇ ਨੂੰ, ਤੇ ਬਾਕੀ ਇੱਕ ਵੱਢਿਆ ਪਿਆ ਜੀ, ਉਹ ਝਾੜਨਾ ਵੀ ਹੈਗਾ ਕੱਲ੍ਹ ਨੂੰ। ਤੇ ਇੱਧਰ ਆਹ ਮੱਕੀ ਵਾਲਾ ਖੇਤ ਅਸੀਂ ਵਾਹਤਾ ਜੀ, ਇਹ 'ਚ ਵੀ ਵੱਟ ਪਾਤੀ ਇੱਕ। ਇਹਨੂੰ ਪਹਿਲਾਂ ਧਾਨ ਜੀ ਝਾੜ ਕੇ ਫਿਰ ਉਹ ਤੋਂ ਬਾਅਦ ਇਹ ਇੱਥੇ ਟਰਾਲੀ ਕੱਢਣੀ, ਤਾਂ ਕਰਕੇ ਹਜਾ ਇਹਨੂੰ ਰੋਕ ਕੇ ਲਾਵਾਂਗੇ ਜੀ ਪਾਣੀ। ਤੇ ਬਾਕੀ ਮੋਟਰ ਦਿੱਤੀ ਹੈ ਚਲਾ, ਇੱਧਰ ਆ ਗਿਆ ਜੀ ਪਾਣੀ। ਦੇਖਦੇ ਆ ਹੁਣ ਇਹਨੂੰ, ਨਾਲੇ ਗਿੱਲੀ ਕਰ ਲੈਣੀ ਜੀ ਆੜ ਇਹ। ਤੇ ਬਾਕੀ ਇਹਨੂੰ ਕੱਲ੍ਹ ਨੂੰ ਛੱਡਾਂਗੇ ਜੀ ਪਾਣੀ, ਕਿਉਂਕਿ ਰਾਤ ਰਾਤ ਚ ਅੱਠ ਜੂੰਗੀ, ਨਾਲੇ ਮਾੜੀ ਮੋਟੀ ਜਿੱਥੇ ਉੱਚੇ ਨੀਵੇਂ ਦਾ ਪਤਾ ਲੱਗ ਜੂਗਾ। ਤੇ ਬਾਕੀ ਚੱਲਦੇ ਜੀ ਕੰਮ ਬਹੁਤ ਵਧੀਆ। ਪਰਾਲੀ ਆਪਣੀ ਗਈ ਸਾਰੀ ਵਿਕ, ਖੇਤ 'ਚ ਖੜੀ ਹੋ ਵਿਕ ਗਈ ਧਾਨ ਇੱਦੀ। ਤੇ ਬਾਕੀ ਆਹ ਛੇ ਕੁ ਕਨਾਲ ਜਗ੍ਹਾ ਝਾੜੀ ਹੈ ਜੀ ਇਹ ਅਸੀਂ, ਇਹਦੇ ਵਿੱਚ ਟਰਾਲੀ ਸੋਹਣੀ ਹੋ ਗਈ ਜੀ, ਜਾਣੀ ਕਿ ਮਾੜੀ ਜਿਹੀ ਊਣੀ ਹੈ, ਬਾਕੀ ਐਨ ਫੁੱਲ ਹੋ ਗਈ ਝਾੜ। ਬਾਕੀ ਕੰਡਾ ਦੱਸੂਗਾ ਜੀ। ਤੇ ਬਾਕੀ ਆਹ ਚੱਲਦੇ ਜੀ ਆਪਣੇ ਕੰਮਕਾਰ, ਤੇ ਅੱਗੇ ਦਿਖਾਉਂਦੇ ਜੀ ਤੁਹਾਨੂੰ, ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਲੋ ਜੀ, ਆਹ ਹੈ ਪਾਪੂਲਰ ਅਸੀਂ ਜਿਹੜੇ ਆਪ ਪਟਾਉਂਦੇ, ਤੇ ਇਹਦੇ ਵਿੱਚ ਆ ਪਾਤੀਆਂ ਦੋ ਕੁ ਵੱਟਾਂ, ਤੇ ਇਹਨੂੰ ਪਾਣੀ ਲਾਣਾ ਜੀ, ਕਿਉਂਕਿ ਇਹਦਾ ਵਜਨ ਮਾੜਾ ਜਿਹਾ ਘੱਟ ਦਿੰਦਾ, ਇਹ ਰੇਤਾ ਹੈ ਤਾਂ ਕਰਕੇ ਜੀ। ਤੇ ਬਾਕੀ ਇੱਧਰ ਆਪਣੀਆਂ ਤੀਹ ਕੁ ਬੂਟੇ ਪੱਟ ਹੋਏ ਜੀ ਜਾਂ ਪਝੱਤਰ ਬੂਟੇ ਖੜੇ ਐ, ਜਾਣੀ ਕਿ ਖਰਚਾ ਖੁਰਚਾ ਸਾਰਾ ਤਕਰੀਬਨ ਕੱਢ ਕੇ ਜੀ ਚਾਲੀ ਕੁ ਹਜ਼ਾਰ ਰੁਪਇਆ ਬਚ ਗਿਆ ਆਪਾਂ ਨੂੰ ਦੋ ਗੱਡੀਆਂ ਦਾ। ਤੇ ਬਾਕੀ ਤਕਰੀਬਨ ਬੂਟੇ ਹਜੇ ਸੋਹਣੇ ਆ, ਹੁਣ ਦੇਖਦੇ ਜੀ। ਬਾਕੀ ਹੁਣ ਇਹਨੂੰ ਪਾਣੀ ਤਾਂ ਕਰਕੇ ਲਾਣਾ ਜੀ, ਇਹਦਾ ਵਜਨ ਜਿਹਾ ਵੱਧ ਜੂਗਾ। ਲੇਬਰ ਨਹੀਂ ਮਿਲੀ ਹੈਗੀ ਸਾਨੂੰ, ਪਹਿਲਾਂ ਤਿੰਨ ਕੁ ਬੰਦੇ ਤੇ ਤਿੰਨ ਬੰਦੇ ਦੂਆ ਦੋ ਦਿਨ 'ਚ ਇੱਕ ਗੱਡੀ ਕਰਦੇ ਤੇ, ਤਾਂ ਕਰਕੇ ਵੀ ਵਜਨ ਨੂੰ ਫਰਕ ਪੈਂਦਾ ਜੀ ਬੂਟੇ ਨੂੰ, ਕਿਉਂਕਿ ਧੁੱਪ ਵੀ ਪੂਰੀ ਪੈਂਦੀ ਹੁਣ।
ਤੇ ਬਾਕੀ ਇਹਨੂੰ ਪਾਣੀ ਲਾ ਕੇ ਜੀ ਕੱਲ੍ਹ ਨੂੰ ਫਿਰ ਦੇਖਦੇ ਆ, ਲੇਬਰ ਨਾਲ ਆਉਣਾ, ਚਾਰ ਚਾਰ ਕੁ ਦਿਨ ਲੱਗਣੇ ਜੀ। ਉਹ ਹੈਗੇ ਜੀ ਛੇ ਸੱਤ ਬੰਦੇ, ਉਹ ਇੱਕ ਦਿਹਾੜੀ 'ਚ ਦੋ ਗੱਡੀਆਂ ਭਰਦੇ ਆ ਜੀ ਉਹ। ਬਾਕੀ ਆਪਣਾ ਦੋ ਕੁ ਦਿਨ ਦਾ ਹੀ ਕੰਮ ਹੈ ਇਹ ਬੂਟਿਆਂ ਦਾ। ਤੇ ਉਹ ਤੋਂ ਬਾਅਦ ਬਾਕੀ ਰੇਟ ਵੀ ਵਧੀਆ ਲੱਗਦਾ ਜੀ, ਰੇਟ ਬਾਰਾਂ ਸੌ ਰੁਪਇਆ ਲੱਗਦਾ ਜੀ ਬਲਾਚੌਰ। ਬਲਾਚੌਰ ਮੰਡੀ 'ਚ ਸੁੱਟਦੇ ਅਸੀਂ, ਉੱਥੇ ਬਾਰਾਂ ਸੌ ਰੁਪਇਆ ਲੱਗਦਾ ਜੀ ਆਪਣਾ ਓਵਰ ਦਾ ਮਾਲ। ਤੇ ਬਾਕੀ ਬਾਲਣ ਲੱਗਦਾ ਜੀ ਚਾਰ ਸੌ ਰੁਪਇਆ ਕੁਆਂਟਲ। ਬਾਕੀ ਰੇਟ ਤਾਂ ਠੀਕ ਹੈ ਜੀ ਇਹਦਾ। ਬਾਕੀ ਦੇਖਦੇ ਜੀ, ਚੱਲਦੇ ਕੰਮਕਾਰ। ਪਾਣੀ ਆਪਣਾ ਆ ਗਈ ਹੈ ਇੱਧਰ ਖਾਲੀ 'ਚ। ਇੱਥੇ ਤੇ ਦੇਖਣਾ ਜੀ, ਪਾਣੀ ਜੇ ਸਿੱਧਾ ਪੈ ਗਿਆ ਖੇਤ 'ਚ ਠੀਕ ਹੈ, ਨਹੀਂ ਹੋਰ ਨੀਵੀਂ ਕਰਨੀ ਪੈਣੀ ਇੱਥੇ ਤੇ ਖਾਲੀ। ਬਾਕੀ ਬਾਪੂ ਉਹ ਖੜਾ ਜੀ ਪਰਾਂ ਨੱਕੇ ਕੋਲ। ਤੇ ਉੱਧਰ ਕਿਉਂਕਿ ਇਹ ਆਪਣਾ ਖੇਤ ਉੱਚਾ ਹੈ, ਉੱਧਰ ਪਾਈਪ ਲਾਈਨ ਉਛਲਦੀ ਹੈ, ਤਾਂ ਕਰਕੇ ਉਹ ਗਵਲਾ ਨੱਕਾ ਇੱਕ ਖੋਲ੍ਹਣਾ ਪੈਂਦਾ ਜੀ, ਮਾੜਾ ਜਿਹਾ ਢਿੱਲਾ ਕਰਨਾ ਪੈਂਦਾ। ਤੇ ਇੱਧਰ ਆ ਧਾਨ ਵੱਢੇ ਵੀ ਭਈਆਂ ਨੇ, ਥੋੜ੍ਹੇ ਜਿਹਾ ਵੱਢ ਤੇ ਨਹੀਂ, ਕਿਉਂਕਿ ਇਹ ਹਰੇ ਤੇ ਮੜ ਜੇ ਵੀ ਦੋ ਕੁ ਦਿਨ ਅਸੀਂ ਰੋਕ ਲਏ ਤੇ ਵਿੱਚ ਨੂੰ। ਹੁਣ ਕੱਲ੍ਹ ਨੂੰ ਦੇਖਦੇ ਆ, ਕੱਲ੍ਹ ਨੂੰ ਆਉਂਗੀ ਲੇਬਰ। ਕੱਲ੍ਹ ਨੂੰ ਇਹ ਖੱਤਾ ਵੱਢ ਕੇ ਜੀ ਉਹ ਪਰਾਂ ਪਰਲਾ ਖੱਤਾ ਝਾੜਨਾ ਹੈ ਉਹਨੀ, ਤੇ ਨਾਲੇ ਵਿੱਚ ਆ ਖੱਤਾ ਵੱਢਣਾ ਇੱਕ, ਉਹ ਬੋਰ ਕੋਲ ਆ ਟਾਕੀ, ਉਹ ਵੀ ਵੱਢਣੀ ਹੈ। ਤੇ ਬਾਕੀ ਅੱਜ ਦਾ ਬਲੌਗ ਆਪਣਾ ਜੀ ਇੰਨਾ ਕੁ ਤਾਂ, ਕੱਲ੍ਹ ਨੂੰ ਦਿਖਾਵਾਂਗੇ ਜੀ ਤੁਹਾਨੂੰ। ਧੰਨਵਾਦ ਜੀ।